ਲਓ ਵੀ ਪਹੁੰਚ ਗਏ ਆਪਾਂ। ਹੁਣ ਇੱਥੋਂ ਆਪਾਂ ਸਮਾਨ ਲੱਦ ਰਹੇ ਹਾਂ ਟਰਾਲੀ 'ਚ, ਗੱਦੇ ਨੇ ਤੇ ਬਾਕੀ ਆਪਣੇ ਉਹ ਮੂਹਰੇ ਪੇਟੀਆਂ ਪਈਆਂ ਨੇ ਕੱਪੜਿਆਂ ਵਾਲੀਆਂ।
ਕੱਪੜੇ ਪਏ ਨੇ ਆਪਣੇ ਮੂਹਰੇ।
ਹਾਂ।
ਇੱਧਰ ਵਿੱਚ ਵੀ ਦਿਖਾ ਦੇ।
ਉਹ ਇੱਕ ਟਰੱਕ ਆਪਾਂ ਇੱਧਰ ਲੈ ਕੇ ਆ ਗਏ, ਇੱਕ ਆਪਾਂ ਉੱਧਰ ਭੇਜਤਾ ਸੀ।
ਇਹ 'ਚ ਆਪਣੇ ਪਾਣੀ ਆ, ਗੱਦੇ ਨੇ, ਕੁਝ ਪੇਟੀਆਂ ਇਹਦੇ ਕੱਪੜੇ ਨੇ। ਇਹ ਆਪਾਂ ਇਹਨਾਂ ਟਰਾਲੀਆਂ 'ਚ ਲੱਦ ਕੇ ਉਰੇ ਤੇ ਅੱਗੇ ਪਿੰਡੋਂ ਪਿੰਡੀ ਦੇ ਕੇ ਆਣੇ ਨੇ। ਸੋ ਬਾਬਾ
ਹੁਣ ਉਰੇ ਟਰਾਲੀ 'ਚ ਲੱਦਦੇ ਆ। ਆ ਬਾਈ ਉਹਨਾਂ ਦੇ ਪਿੰਡ ਪਹੁੰਚੇ ਆ,
ਬਹੁਤ ਬਹੁਤ ਧੰਨਵਾਦ ਵੀਰਾਂ।
ਪਿੰਡ ਬੋਲੀਆਂ। ਤੇ ਬਾਈ ਆਪਣੇ PS Khalsa group ਵਾਲਿਆਂ ਨੇ ਭੇਜਿਆ ਸਮਾਨ। ਲਓ ਵੀ ਹੁਣ ਮਿੱਤਰੋ ਆਪਾਂ ਕਰ ਰਹੇ ਹਾਂ ਕੰਮ ਟਰਾਂਸਫਰ ਟਰਾਲੀ 'ਚ ਸਾਰਾ ਸਮਾਨ। ਗੱਦੇ ਨੇ, ਗੱਦਿਆਂ ਦੇ ਮੂਹਰੇ ਕੱਪੜੇ ਪਏ ਆ ਆਪਣੇ, ਪੈਕ ਕਰੇ ਹੋਏ ਆ ਡੱਬਿਆਂ 'ਚ। ਚਾਹ ਬਾਈ ਹੋਣੀ ਚਾਹ ਲੈ। ਨਾ ਨਾ, ਉਰੀ ਪੀ ਲੈਂਦੇ ਹਾਂ, ਕੋਈ ਗੱਲ ਨਹੀਂ ਵੀਰੇ।
ਆਪਾਂ ਡਾਲਾ
ਲਓ ਵੀ ਗੱਦੇ ਤਾਰ ਲਏ ਹੁਣ ਆਪਾਂ ਨੇ, ਗੱਦੇ ਆਪਾਂ ਟਰਾਲੀ 'ਚ ਲੱਦ ਰਹੇ ਹਾਂ। ਹੋਰ ਜੀ ਜੈਲਦਾਰ ਸਾਹਿਬ, ਓਕੇ ਰਿਪੋਰਟ?
ਵਧੀਆ ਜੀ, ਵਧੀਆ।
ਤੇ ਇੱਧਰ ਆਪਣੀਆਂ ਆਹ ਪੇਟੀਆਂ ਆ ਗਈਆਂ, ਇਹ ਪੇਟੀਆਂ 'ਚ ਕੱਪੜੇ ਆ ਸਾਰੇ, ਹਨਾ। ਆਹ ਲੇਡੀਜ਼ ਵਾਲੇ ਆ ਗਏ, ਵਿੱਚੇ ਜੈਂਟਸ ਵਾਲੇ ਆ ਤੇ ਵਿੱਚੇ ਜਵਾਕਾਂ ਵਾਲੇ ਆ।
ਕਹਿੰਦੇ ਵੀ ਇਹ ਮੌਂਟੀ ਕਾਰਲੋ ਆ।
ਇਹ 'ਚ ਸਾਰੇ ਮਤਲਬ ਕੱਪੜੇ ਪੈਕ ਨੇ, ਜਿਵੇਂ ਪਿੱਛੋਂ ਫਿਕਸਿੰਗ ਆਉਂਦੀ ਆ, ਸਾਰੀ ਓਕੇ ਨੇ।
ਲੇਡੀਜ਼, ਇਹ ਲੜਕੀਆਂ ਦੇ।
ਡਨਲੌਪ ਦੇ ਯਾਰ ਵਧੀਆ ਵਾਲੇ ਗੱਦੇ ਭੇਜੇ ਨੇ ਸੂਰਜ ਵੀਰੇ।
ਹਾਂ, ਗੱਦੇ ਵੀ ਫੁੱਲ ਵਧੀਆ ਨੇ ਬਾਈ, ਐਨ ਟੌਪ ਦੇ ਦੇਖੋ ਤੁਸੀਂ, ਕਿਉਂਕਿ ਯਾਰ ਸਾਰਾ ਕੁਝ ਹੀ ਖਰਾਬ।
ਹਾਰਡ ਨਹੀਂ ਹੁੰਦੇ ਪੱਥਰ ਜਿਹੇ, ਉਵੇਂ ਨਹੀਂ ਬਾਈ। ਆਹ ਪੋਲੇ ਇੱਕ ਸਾਈਡ ਜਮੀ ਸੌਫਟ ਆ, ਇੱਕ ਥੋੜੀ ਉਹ ਵਾਲੀ ਆ, ਚੇਂਜ ਪਾਸੇ ਵਾਲੇ ਨੇ।
ਨਾ ਨਾ, ਸਹੀ ਗੱਲ ਹੈ।
ਸਹੀ ਹੈ ਸਿਸਟਮ ਯਾਰ।
ਓਕੇ ਆ ਕੰਮ। ਚਲੋ ਹੁਣ ਟਰਾਲੀ 'ਚ ਲੱਦ ਕੇ ਹੁਣ ਜਾਵਾਂਗੇ ਫਿਰ ਆਪਾਂ ਗਾਹਾਂ, ਤੁਹਾਨੂੰ ਦਿਖਾਉਣੇ ਆ ਕੀ ਸਿਸਟਮ ਆ ਸਾਰਾ।
ਉਹ ਤੇ ਪਰਾਂ ਪਰਾਂ ਨੂੰ ਪੈਰ ਕਰੋ।
ਲਓ ਵੀ ਹੁਣ ਆਪਾਂ ਟਰਾਲੀ 'ਚ ਲੱਦ ਲਿਆ ਸਮਾਨ ਮਿੱਤਰੋ ਸਾਰਾ। ਹੁਣ ਆਪਾਂ ਚੱਲੇ ਆ, ਅਰਪਨ ਬੋਲੋ ਜੀ।
ਜਿੱਥੇ ਤੱਕ ਹੜ੍ਹ ਆਏ ਨੇ, ਉਰੇ ਤੋਂ ਦੇਖੋ ਹੁਣ ਫਸਲਾਂ ਤੁਹਾਨੂੰ ਮੈਂ ਦਿਖਾਉਣ ਆਲੇ ਦੁਆਲੇ।
ਆਓ ਦੇਖੋ ਜੀ, ਇਹਦਾ ਹਲੇ ਸਟਾਰਟਿੰਗ ਹੋਈ ਆ ਉਰੋਂ।
ਆਹ ਦੇਖੋ ਇੱਧਰ ਫਸਲ ਗਈ।
ਉਹ ਪੁਲ, ਉਹਦੇ ਉੱਤੋਂ ਦੀ ਪਾਣੀ ਹੋ ਗਿਆ।
ਇਹਨੂੰ ਕੀ ਕਹਿੰਦੇ ਨੇ?
ਸੱਕੀ।
ਸੱਕੀ।
ਲੈ ਬਈ।
ਆਓ ਦੇਖੋ ਬਾਈ।
ਆਨੂੰ ਡਬੋਇਆ।
ਔਰ ਘਰ ਦੇਖ ਡੁੱਬ ਗਏ ਉਹਨਾਂ ਦੇ।
ਉਹ ਝੁੱਗੀਆਂ ਵਿਚਾਰੀਆਂ, ਝੌਂਪੜੀਆਂ। ਇੱਧਰ ਵੀਰ ਚੱਲੇ ਸੇਵਾ ਕਰਕੇ।
ਆਹ ਪੁਲ ਨਹੀਂ ਪੁਲ, ਇਹਦੇ ਉੱਤੋਂ ਦੀ ਪਾਣੀ ਚੱਲਦਾ ਸੀ।
ਇਹਦੇ ਉੱਤੇ ਵੀ
ਬਹੁਤ ਗੰਦੀ ਆ ਰਹੀ ਆ ਹਨਾ।
ਅੱਗੇ ਵੇਖਿਓ।
ਅੱਛਾ, ਬਹੁਤ ਜ਼ਿਆਦਾ ਗੰਦੀ ਸਮੈਲ ਆ ਯਾਰ।
ਉਹ ਦੇਖੋ ਬਾਈ, ਝੋਨਾ ਸਾਰਾ ਹੀ ਖਰਾਬ ਹੋਇਆ ਵਾ। ਇਹ ਤਾਂ ਉਰੋਂ ਸਟਾਰਟਿੰਗ ਆ, ਹਲੇ ਐਂਟਰ ਹੋਏ ਆ, ਗਾਹਾਂ ਤਾਂ ਜਮਾਂ ਹੀ ਖਰਾਬ ਹੋਇਆ ਹੋਇਆ ਕੰਮ ਬਹੁਤ ਜ਼ਿਆਦੇ। ਪਰ ਉਰੇ ਰਾਹਤ ਕੈਂਪ ਵੀ ਬਹੁਤ ਲੱਗੇ ਹੋਏ ਨੇ। ਰਾਹਤ ਕੈਂਪ ਬਾਈ ਖਾਲਸੇ ਦੇ ਹੀ ਲੱਗੇ ਹੋਏ ਨੇ, ਸਿੱਖ ਕੌਮ ਦੇ ਹੀ ਲੱਗੇ ਹੋਏ ਨੇ, ਹੋਰ ਨਾ ਤਾਂ ਮੌਜੂਦਾ ਸਰਕਾਰ ਦੇ ਲੱਗੇ ਹੋਏ ਆ।
ਖਾਲਸੇ ਦਾ ਹੀ ਝੁੱਲੂਗਾ।
ਹਾਂ, ਆਹ ਦੇਖੋ ਬਾਈ।
ਕੈਂਪ ਲੱਗੇ ਹੋਏ ਨੇ।
ਜਿੱਥੇ ਸੰਤਾਂ ਦੀ ਫੋਟੋ ਆ ਉੱਥੇ ਹੀ ਰਾਹਤ ਕੈਂਪ ਆ ਬਾਈ, ਨਾ ਕਿਸੇ ਸਰਕਾਰ ਦਾ ਨਾ ਕਿਸੇ ਹੋਰ ਦਾ।
ਆ ਸਾਰੇ ਸੇਵਾ ਕਰਕੇ ਆ ਰਹੇ।
ਬਸ ਆਹ ਦੇਖੋ ਕਿੰਨੇ ਸੱਜਣ ਆਪਣੇ। ਮਿੱਟੀ ਬੰਨ ਤੋਂ ਜਾਂਦੀ ਆ।
ਹਾਂ, ਇਹ ਮਿੱਟੀ ਬੰਨ ਤੇ ਜਾ ਰਹੀ ਹੈ।
ਠੀਕ ਹੈ, ਠੀਕ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਾਰੇ ਬਈ ਸੰਗਤ ਵੱਲੋਂ ਕੈਂਪ ਲਾਏ ਹੋਏ ਆ ਸਾਰੇ, A to Z।
ਦੇਖੋ ਟਰਾਲਾ ਕਿੱਡਾ
Flood camp Ajnala.
ਆ, ਸਾਰਾ ਏਰੀਆ ਡੁੱਬਿਆ ਸੀ।
ਹਾਂ
ਹਾਂਜੀ ਤੂੰ
ਆਹ ਟਕਸਾਲ ਵਾਲਿਆਂ ਦਾ ਗੁਰਦੁਆਰਾ ਇਹ ਵੀ ਡੁੱਬ ਗਿਆ।
ਠੀਕ ਹੈ, ਠੀਕ ਹੈ ਵੀਰੇ।
ਹਾਂ,
ਹਾਂ
ਹਾਂਜੀ ਹਾਂਜੀ,
ਆ ਸਾਰਾ ਪਾਣੀ ਹੜ੍ਹ ਪੀੜਤ ਜਗ੍ਹਾ ਇਹ।
ਉਹ ਦੇਖੋ ਕੰਧਾਂ ਦੇ ਸੇਮ ਦੇਖ ਲਓ ਕਿੱਥੇ ਕਿੱਥੇ ਤੱਕ ਆ ਗਈ, ਉੱਥੇ ਉੱਥੇ ਤੱਕ ਪਾਣੀ ਆਇਆ। ਵਧੀਆ ਦੇਖੋ ਦੁਕਾਨਾਂ ਦਾ ਸਾਰਾ ਸਿਸਟਮ ਖੋਰਤਾ। ਅੱਗੇ ਅੱਗੇ ਦਿਖਾਉਣੇ ਆ ਤੁਹਾਨੂੰ ਸਾਰਾ ਕੁਝ। ਆਹ ਦੇਖੋ ਹੁਣ ਫਸਲਾਂ ਉਰੇ ਵੀ ਖਰਾਬ ਖੜੀਆਂ ਨੇ ਬਾਈ, ਪਾਣੀ ਹਲੇ ਤੱਕ ਸੁੱਕਿਆ ਨਹੀਂ।
ਇਹ ਜੇ ਦੇਖਣ ਨੂੰ ਐ ਵੀ ਸੁੱਕੇ ਤੇ ਠੀਕ ਹੋ ਜੂਗਾ, ਤਾਂ ਖਤਮ ਅੰਦਰੋਂ।
ਹਾਂ ਇਹ ਤਾਂ ਜਮਾ ਹੀ ਖਤਮ ਆ, ਇਹਨੇ ਕੀ ਠੀਕ ਹੋਣਾ ਵਿਚਾਰੇ ਦਾ। ਆਹ ਦੇਖ ਲਓ ਬਾਈ ਉਰੇ ਟਰੈਕਟਰ ਗਿਰਿਆ ਦੀ ਜਿਹੜਾ ਉਹ ਵੀਡੀਓ ਵਾਇਰਲ ਹੋਈ ਸੀ ਨਾ, 20 ਫੁੱਟ ਡੂੰਘਾ ਇਹ ਟੋਆ ਕਹਿੰਦਾ ਬਾਈ, ਕਹਿੰਦਾ ਬਹੁਤ ਹੀ ਡੂੰਘਾ
ਦੀ ਵੀਡੀਓ ਹੁਣ ਇਹ ਠੀਕ ਹੋਵੇ ਤੇ ਰੱਸੀ ਬੰਨੀ ਹੋਈ ਆ ਪਾੜ ਪੈ ਗਿਆ। ਆ ਇੱਧਰ ਦੇਖੋ ਸਾਰਾ ਪਾਣੀ ਪਾਣੀ। ਹੜ੍ਹਾਂ ਤੋਂ 10 ਦਿਨ ਬਾਅਦ ਆ ਦਿਖਾ,
ਬਾਈ। ਆਹ ਦੇਖੋ ਜਿਹੜੀਆਂ ਤਾਂ ਫਸਲਾਂ ਆਹ ਤੀਆਂ ਇਹ ਤਾਂ ਜਮਾ ਹੀ ਖਤਮ ਨੇ ਹਲੇ, ਜਿਨ੍ਹਾਂ ਨੇ ਸਿੱਟਾ ਨਹੀਂ ਕੱਢਿਆ। ਜਿਹੜੀਆਂ ਨਿਸਰ ਗਈਆਂ ਦੀਆਂ ਉਹ ਜਮਾ ਹੀ ਖਤਮ ਕਰਤੀਆਂ। ਇਹ ਹਲੇ ਥੋੜੀਆਂ ਖੜੀਆਂ ਨੇ, ਪਰ ਇਹਨਾਂ ਨੂੰ ਵੀ ਯਾਰ ਸਿੱਟਾ ਕਿੱਥੇ ਪੈਣਾ ਬਾਈ। ਇੱਧਰ ਹਲੇ ਠੀਕ ਆ, ਇੱਧਰਲਾ ਏਰੀਆ ਸਾਰਾ ਖਰਾਬ ਆ ਕਿਉਂਕਿ ਇੱਧਰ ਰੋਡ ਕਰਕੇ ਇੱਧਰ ਪਾਣੀ ਘੱਟ ਕ੍ਰਾਸ ਕਰਿਆ, ਜ਼ਿਆਦੇ ਪਾਣੀ ਇੱਧਰ ਦੀ।
ਡਾਫ ਲਾ
ਹਾਂਜੀ ਮਿੱਤਰੋ ਚੱਲੇ ਆ ਫਿਰ ਸੇਵਾ ਕਰਨ ਤੇ ਅਰਪਨ ਬੱਸੀ ਜੀ, ਜੈਲਦਾਰ ਸਾਹਿਬ ਤੇ ਹੁਸਨ ਕਰਾਉਣ। ਤੇ ਬਾਈ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿੱਥੇ ਸੇਵਾ ਕਰਨੀ ਆ, ਕੀ ਸੇਵਾ ਕਰਨੀ ਆ ਤੇ ਕਿਵੇਂ ਕਰਨੀ ਆ।
ਹਾਂ
ਸਪੈਸ਼ਲ ਅਸੀਂ ਇਹ ਚੀਜ਼ ਕਰਕੇ ਅਸੀਂ ਦੇਖੋ ਚਾਰ ਬੰਦੇ ਆ ਇੱਧਰ ਆਏ ਆ, ਇੱਕ ਟਰੱਕ ਆਪਣਾ ਦੂਜੀ ਸਾਈਡ ਗਿਆ, ਕਿੱਥੇ ਕਿੱਥੇ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਆਹੀ ਰੋਡ ਤੇ ਸਿੱਧਾ ਡੇਰਾ ਬਾਬਾ ਨਾਨਕ ਆ ਜਾਣਾ।
ਹਾਂ ਆਪਾਂ ਚੱਲੇ ਆ ਕਿੱਥੇ ਆ, ਆਪਾਂ ਅਜਨਾਲੇ ਆ ਗਏ, ਰਮਦਾਸ ਚੱਲੇ ਆ ਅਸੀਂ।
ਆਪਾਂ ਰਮਦਾਸ, ਰਮਦਾਸ।
ਸੇਵਾ ਕਰਨੀ ਹੈ ਸਾਰੇ ਆਪਣੇ ਹੱਥੀਂ ਕਰੋ ਵੀਰੇ, ਕਿਸੇ ਨੂੰ ਫੜਾਓ ਨਾ, ਦੋ ਨਾ ਕਰੋ, ਕਿਉਂਕਿ ਲੋੜਵੰਦਾਂ ਤੱਕ ਚੀਜ਼ ਤਾਂ ਪਹੁੰਚਦੀ ਹੈ ਜੇ ਆਪਾਂ ਘਰੋਂ ਘਰੀ ਜਾ ਕੇ ਸੇਵਾ ਕਰਦੇ ਹਾਂ।
ਹਾਂ
ਬਾਕੀ ਤਾਂ ਕੈਂਪਾਂ 'ਚ ਰਸਤੇ
ਆਪ ਪਹੁੰਚ ਕੇ ਦੇਖ ਕੇ
ਨਵੀਂ ਹੋ ਗਏ ਹੁਣੀ ਮਾਰ ਕਰਾ ਦੇ
ਆ ਉਰੇ ਪਾਣੀ ਦੀ ਉਦਣ ਪੂਰਾ।
ਬਾਈ, ਫੁੱਲ ਪਾਣੀ ਤਾਂ ਫੁੱਲ।
ਹਾਂ
ਉਰੇ ਟਰੈਕਟਰ ਦੇ ਮੁਰਲੇ ਚੱਕੇ ਫੁੱਲ ਵਿੱਚ ਵੜਦੇ ਤੇ ਥਾਰਾਂ ਥੂਰਾਂ ਫੋਰਚੂਨਰਾਂ ਗੱਡੀਆਂ ਬਹੁਤ ਖਰਾਬ ਹੋਈਆਂ ਇਹਦੇ ਵਿੱਚ।
ਹਾਂ ਠੀਕ ਆ, ਠੀਕ ਆ। ਪਾਣੀ ਉਰੇ ਦੀ ਆ ਦੇਖੋ ਹਲੇ ਵੀ ਚੱਲਦਾ ਸੀ ਬਾਈ।
ਆਹ ਰੇਤ ਵਿਖਾਓ, ਰੇਤ ਰੇਤ ਚੜੀ ਖੇਤਾਂ ਜਾ ਦੇਖੋ।
ਹਾਂ ਆ ਦੇਖੋ।
ਆਹ ਦੇਖ ਬਈ ਖੇਤਾਂ ਦਾ ਹਾਲ ਐਵੇਂ ਹੋ ਜਾਂਦਾ ਕਿਤੇ ਉੱਚਾ ਆਹ ਦੇਖੋ ਬਾਈ,
ਆ ਜੀਰੀ ਤੀ, ਆ ਜੀਰੀ ਆ ਇਹ।
ਹਾਂ
ਆਹ ਜੀਰੀ ਲੱਗੀ ਹੋਈ ਸੀ, ਕੋਈ ਕਹਿ ਸਕਦਾ ਵੀ ਆਹ ਜੀਰੀ ਲੱਗੀ ਹੋਈ ਆ।
ਹਾਂ, ਰੇਤ ਚੜ ਗਈ ਉੱਪਰ।
ਠੀਕ ਆ, ਠੀਕ ਆ।
ਆਹ ਹਾਲ ਦੇਖੋ,
ਆ ਉਰੇ ਵੀ ਦੀ ਬਈ ਜੀਰੀ, ਉਹ ਦੇਖੋ ਫਸਲਾਂ ਕਿਵੇਂ ਸੁਕਾਤੀਆਂ ਹਨਾ, ਜਮਾਂ ਹੀ ਸੁਕਾਤੀਆਂ ਬਾਈ,
ਇਹ ਰੋਡ ਦਾ ਹਾਲ ਦੇਖੋ। ਹੁਣ ਤਾਂ ਚਲੋ ਪਾਣੀ ਉਹ ਹੋ ਗਿਆ ਤੇ ਆ ਬੁਰਾ ਹਾਲ ਹੋ ਗਿਆ।
ਬਹੁਤ ਬੁਰਾ ਹਾਲ ਆ। ਅੱਗੇ ਅੱਗੇ ਤਾਂ ਜਮਾਂ ਹੀ ਕਹਿੰਦੇ ਖਤਮ ਆ ਕੰਮ, ਸੜਕ ਵੀ ਖੰਡਿਆਤੀ ਸਾਰੀ ਪੱਟਤੀ ਦੇਖੋ
ਸੜਕੇ ਖਤਮ ਕਰਤੀ ਥੱਲੇ।
ਉਹ ਲਾਲ ਵੀ
ਬਈ। ਆਹ ਦੇਖੋ ਹਾਲਾਤ ਉਰੇ, ਸੜਕਾਂ ਵੀ ਰੋੜ ਕੇ ਲੈ ਗਿਆ ਪਾਣੀ।
ਉਹ ਜਿਹਦਾ ਸੰਸਕਾਰ ਕੀਤਾ ਸੀ ਉਹ ਕਿੱਥੇ ਗਿਆ? ਉਹ ਕਰਿਆ ਸੀ।
ਆਹ ਦੇਖੋ ਜਮਾਂ ਹੀ ਬਹੁਤ ਬੁਰਾ
ਇੱਕ ਸਾਲ ਦਾ ਬੱਚਾ ਰੁੜ ਕੇ ਆਏ ਉੱਪਰੋਂ।
ਹਾਂ,
ਹਾਲ ਆ ਬਾਈ।
ਦੇਖੋ ਬਈ, ਸੰਗਤ ਸੇਵਾ ਕਰ ਕਰ ਆਉਂਦੀ ਆ। ਇੱਧਰ ਦੇਖੋ ਫਸਲ ਦਾ ਕੀ ਹਾਲਾਤ ਆ, ਜਮਾਂ ਹੀ ਸੁੱਕ ਗਈਆਂ ਬਈ ਫਸਲਾਂ। ਅਰਪਨ, ਉਦਣ ਕਿੰਨਾ ਪਾਣੀ ਤੀ ਤੁਸੀਂ ਜਿੱਦਣ ਆਏ ਤੀ?
ਉਦਣ ਮਤਲਬ ਕਿ ਆਹ ਖੰਭਾ ਉੱਥੇ ਤੱਕ, ਜੋ ਕਾਲਾ ਜਿਹਾ ਨਿਸ਼ਾਨ ਉੱਥੇ ਤੱਕ ਸੀਗਾ।
ਠੀਕ ਆ, ਠੀਕ। ਕਿੰਨੇ ਦਿਨ ਪਹਿਲਾਂ?
ਅੱਜ ਤੋਂ ਹਫਤਾ ਪਹਿਲਾਂ।
ਹਾਂ, ਉਹ ਦੇਖੋ ਧਰਮ ਪ੍ਰਕਾਸ਼ 12 ਕਿਲੋਮੀਟਰ। ਬਾਰਡਰ ਕਿੰਨੀ ਕੁ ਦੂਰ ਆ ਉਰੋਂ?
ਆ ਨਾਲੇ ਜਾ ਰਹੇ ਆ ਬਾਰਡਰ, ਰਾਵੀ ਜਾਣ ਦੀ ਨਾਲ ਨਾਲ।
ਠੀਕ ਆ, ਠੀਕ ਆ।
2-4 ਕਿਲੋਮੀਟਰ ਬਾਰਡਰ ਆ, ਦੋ ਵੀ ਨਹੀਂ ਹੈਗਾ ਮੈਨੂੰ ਲੱਗਦਾ।
ਬਈ ਬੜਾ ਮੰਦਾ ਹਾਲ ਸੀ। ਆ ਦੇਖੋ ਹਾਲਾਤ। ਹਾਂ ਵੀਰੇ।
ਰਾਵੀ ਥੋੜੀ ਸਾਲੇ
ਬਾਈ।
ਕਿਹੜਾ ਦਰਿਆ ਬਾਈ?
ਵੀਰੇ।
ਇਹ ਕਿਹੜਾ ਦਰਿਆ?
ਇਹ ਦਰਿਆ ਨਹੀਂ ਆ ਵੀਰੇ, ਨਾਮਣੀ ਆ।
ਅੱਛਾ, ਨਦੀ ਕਹਿ ਦਿੰਨੇ ਆਪਾਂ।
ਇਹਨੇ ਕਰਿਆ ਨੁਕਸਾਨ।
ਸੱਕੀ ਕਹਿ ਦੋ।
ਅੱਛਾ, ਨਦੀ ਤੋਂ ਛੋਟੀ।
ਆਹ ਦੇਖੋ ਵੀਰੇ, ਵੀਰੇ, ਆਹ ਦੇਖੋ ਫਸਲਾਂ ਦਾ ਹਾਲ ਉਰੇ ਯਾਰ।
ਬਹੁਤ ਮਾੜਾ ਹਾਲ ਆ ਵੀਰੇ, ਦੇਖਿਆ ਨਹੀਂ ਜਾਂਦਾ ਯਾਰ, ਤੇ ਸਮੈਲ ਬਹੁਤ ਜ਼ਿਆਦਾ ਆ ਯਾਰ।
ਜਮਾਂ ਹੀ ਸੁੱਕਿਆ ਪਿਆ ਸਾਰਾ ਕੁਝ। ਬਈ ਕਿਹੜਾ ਆਹ ਕਿਹੜਾ ਹੋਤੀ?
ਇਹ ਵੀਰੇ ਰਮਦਾਸ ਪਾਤਸ਼ਾਹੀ ਦਾ ਸਮਾਧਾਂ ਦੇ ਲਾਗੇ ਗੁਰਦੁਆਰਾ ਸਾਹਿਬ।
ਉਰੇ ਆਪਾਂ ਕਿਹੜੇ ਪਿੰਡ 'ਚ ਆ ਹੁਣ?
ਹੁਣ ਆਪਾਂ ਨਿੱਸੋਕੀ ਪਿੰਡ ਜਾਣ ਡੇ ਆ।
ਠੀਕ ਆ, ਤੇ ਹੁਣ ਲਵੇ ਤਵੇ ਉਰੇ ਕਿਹੜੇ ਪਿੰਡਾਂ 'ਚ ਜ਼ਿਆਦੇ ਮਾਰ ਆ?
ਨਿੱਸੋਕੀ, ਗੱਗੜ, ਸਿੰਘੋਕੀ, ਸਾਰੇ ਮਤਲਬ ਜੱਟਾ, ਪਛੀਆ, ਸਾਰੇ ਮਤਲਬ ਬੁਰਾ ਹੀ ਹਾਲ ਹੋਇਆ ਵਾ।
ਠੀਕ ਹੈ, ਜ਼ਿਆਦੇ ਜਿੱਥੇ ਮਾਰ ਆ।
ਹਾਂਜੀ।
ਇੱਕ ਵਾਰੀ ਪਿੰਡਾਂ ਨਾਮ ਬਾਈ ਦੁਬਾਰੇ ਲੈ ਲਓ।
ਵੀਰੇ ਨਿੱਸੋਕੀ, ਸਿੰਘੋਕੀ, ਜੱਟਾ, ਪਛੀਆ, ਗੱਗੜ, ਮਤਲਬ ਇਹ ਪਿੰਡਾਂ ਦਾ ਤਾਂ ਬਹੁਤ ਬੁਰਾ ਹਾਲ ਹੈ ਨੇ, ਇਹ ਬਾਰਡਰ ਤੇ ਬਿਲਕੁਲ ਨੇੜੇ ਆ।
ਹਾਂ ਹਾਂ।
ਹਾਂਜੀ।
ਬਹੁਤ ਔਖਾ ਵੀਰੇ, ਆਹ ਦੇਖੋ।
ਬਾਕੀ ਦੇਖ ਹੀ ਰਹੇ ਤੁਸੀਂ ਫਸਲਾਂ ਦਾ ਹਾਲ ਕੀ ਬਣਿਆ ਪਿਆ ਵਾ।
ਹਾਂ ਹਾਂ, ਜਮਾਂ ਹੀ ਵੀਰੇ, ਬਹੁਤ ਬੁਰਾ ਹਾਲ ਆ।
ਬਣਾ ਦਿਓ।
ਆਹ ਦੇਖੋ।
ਅਜੇ ਤੱਕ ਬੰਨ ਨਹੀਂ ਵੱਜੇ, ਮਤਲਬ ਲੱਗੇ ਪਏ ਆ, ਬੰਨ ਨਹੀਂ ਵੱਜੇ।
ਬੰਨ ਵੱਜੇ ਨਹੀਂ ਬਾਈ ਕਹਿੰਦਾ, ਹਲੇ ਵੀ ਚੱਲ ਰਹੀ ਆ ਸੇਵਾ ਬੰਨਾਂ ਦੀ। ਬਾਕੀ ਬਈ ਜੀਰੀਆਂ ਦਾ ਤਾਂ ਬੁਰਾ ਹਾਲ ਆ, ਗੰਨਾ ਹਲੇ ਗੰਨਾ ਬਚ ਗਿਆ ਵੀਰੇ ਮਾੜਾ ਮੋਟਾ। ਜਿੱਥੇ ਆਪਾਂ ਘਰ ਦੇਖੋ, ਪਹਿਲੀ ਗੱਲ ਮੇਨ ਵੀਰੇ ਇੱਧਰ ਧਿਆਨ ਦਿਓ। ਜਿਹਦਾ ਘਰ ਦੇਖੋ, ਜਿਹਦੇ ਘਰ ਦੀ ਹਾਲਤ ਤੁਹਾਨੂੰ ਜਮਾ ਖਰਾਬ ਲੱਗਦੀ, ਉਹਦੇ ਘਰੇ ਜਾ ਕੇ ਦੇਖੋ ਨਾ। ਵੀਰਾ ਜਾਂਦਾ ਪਹਿਲਾਂ ਘਰੇ ਹਨਾ ਅਗਲੇ ਦੇ, ਫਿਰ ਉਦੋਂ ਬਾਅਦ ਹੈ। ਕੋਈ ਨਾ, ਕੋਈ ਨਾ ਭੈਣੇ, ਜਿਹਦੇ ਘਰੇ ਜਾ ਕੇ ਬਾਕੀ ਲੋੜ ਹੁੰਦੀ ਆ ਉਹਦੇ ਘਰੇ। ਲਓ ਜੀ ਬਾਈ, ਆਹ ਕਿਹੜਾ ਪਿੰਡ ਆ ਵੀਰੇ ਆਹ? ਪਿੰਡ ਕਿਹੜਾ ਬਾਬਾ ਜੀ?
ਪਿੰਡ ਕਿਹੜਾ ਹੈ? ਜੱਜਾ।
ਹੈਂ?
ਜੱਜਾ।
ਜੱਜਾ ਪਿੰਡ। ਵੰਡ ਰਿਹਾ ਬਾਈ ਸਮਾਨ ਸਾਰਾ, ਸਾਰਾ ਸਮਾਨ ਦੇ ਰਿਹਾ ਵੀਰੇ। ਉਧਰ ਵੀ ਸੇਵਾ ਚੱਲ ਰਹੀ ਆ, ਉਹ ਵੀ ਰਾਸ਼ਨ ਲੈ ਕੇ ਆਏ ਵੇ ਆ। ਪਾਣੀ ਦੀ ਪੇਟੀ ਦੇ ਹੁਸਨ। ਵੀਰੇ ਹੁਣ ਪਹਿਲਾਂ ਅਗਲੇ ਦੇ ਘਰੇ ਜਾਈਦਾ ਹਨਾ, ਦੇਖ ਕੇ ਆਈਦੀ ਆ ਕੰਡੀਸ਼ਨ ਕਿੱਦਾਂ ਦੀ ਆ, ਫਿਰ ਉਦੋਂ ਬਾਅਦ ਅਸੀਂ ਆਪ ਜਾ ਕੇ ਅਗਲੇ ਦੇ ਘਰੇ ਸਮਾਨ ਛੱਡ ਕੇ ਆਈਦਾ। ਇਦਾਂ ਦੇਖ ਕੇ ਸੇਵਾ ਕਰਿਆ ਕਰੋ, ਹੈਨਾ ਵੀਰੇ ਜੈਲਦਾਰ?
ਬਿਲਕੁਲ ਵੀਰੇ, ਬਿਲਕੁਲ।
ਹੁਣ ਕਿਉਂਕਿ ਆ ਹੁਣ ਦੇਖੋ ਘਰ ਵਿੱਚ ਆ ਕੇ ਆ, ਪਿੰਡ ਦੇ ਵਿੱਚ ਆ ਕੇ ਆ।
ਘਰ ਠੀਕ ਨੇ।
ਹੁਣ ਜਿਹੜੇ ਸੜਕ ਤੇ ਨੇ ਉਹਨਾਂ ਤਾਂ ਹਰੇਕ ਨੂੰ ਮਿਲ ਜਾਂਦਾ। ਆਹ ਦੇਖੋ ਹੁਣ ਕੰਡੀਸ਼ਨ ਦੇਖੋ।
ਨਹੀਂ, ਕੁਝ ਬੰਦੇ ਬਈ ਪਤਾ ਕੀ ਆ, ਧੱਕਾ ਕਰਦੇ ਨੇ, ਧੱਕੇ ਨਾਲ ਉਹ ਮੁੰਡਾ ਲੈ ਕੇ ਭੱਜ ਗਿਆ।
ਜਿਹੜੇ ਵੱਡੇ ਲੋਕ ਆ ਨਾ, ਉਹ ਸੁਣਦੇ ਹੀ ਨਹੀਂ ਆ ਸਾਡੀ।
ਨਾ ਨਾ, ਕੋਈ ਗੱਲ ਨਹੀਂ ਮਾਤਾ।
ਕੋਈ ਨਹੀਂ, ਕੋਈ।
ਆਹ ਦੇਖੋ ਹੁਣ ਇੱਕ ਕਮਰਾ, ਇਹ ਵੀ ਵਿਚਾਰਾ ਚੋਂਦਾ ਆ ਸਾਰਾ, ਰਿਹਾਇਸ਼ ਹੀ ਉਰੀ ਇਹਨਾਂ ਦੀ, ਭੈਣ ਉਹਨਾਂ ਦੀ।
ਸਾਡਾ ਚੋਇਆ ਹੀ। ਅਸੀਂ ਮੁੱਲ ਲਿਆ ਕੇ ਤਰਪਾਲ ਪਾਈ ਕੋਠੇ ਤੇ।
ਕੋਈ ਗੱਲ ਨਹੀਂ ਮਾਤਾ, ਪਰਮਾਤਮਾ ਸਭ ਦੇਖਦਾ।
ਪਾਣੀ ਪੀਣਾ ਨਹੀਂ? ਫਰਿੱਜ ਤੇ ਸਾਡੀ ਖਰਾਬ ਹੋਈ ਜੋ।
ਕੋਈ ਨਹੀਂ ਮਾਤਾ, ਕੋਈ।
ਤੁਸੀਂ ਦੱਸੋ, ਤੁਹਾਨੂੰ ਪਾਣੀ ਪੂਣੀ ਚਾਹੀਦਾ? ਪੇਟੀ ਪੁੱਟੀ ਹੋਰ ਲਿਆਓ।
ਪਾਣੀ ਹੈਗਾ ਉਹ।
ਨੰਬਰ ਚਾਹੀਦਾ?
ਹਾਂਜੀ।
ਵੀਰੇ, ਨੰਬਰ ਦੇ ਦਿਓ।
ਹਾਂਜੀ, ਨੰਬਰ ਲਿਖੋ।
ਲਿਖਣ ਪਾ ਫੋਨ ਕਿੱਥੇ?
ਕੋਈ ਗੱਲ ਨਹੀਂ, ਆਪਾਂ ਫਿਰ ਆਪਾਂ ਨੂੰ ਤਾਂ ਏਰੀਆ ਦੂਰ ਪੈਂਦਾ ਨਾ।
ਉਹ ਦੇ ਤਾਂ ਦਿੱਤੀ ਹੁਣ।
ਵੀਰੇ ਬਹੁਤ ਯਾਰ ਕੀ ਕਹੀਏ ਹਨਾ, ਬਹੁਤ ਹਾਲਾਤ ਖਰਾਬ ਨੇ ਯਾਰ, ਬਹੁਤ ਔਖਾ ਹੈ। ਚਲੋ ਚਲ ਆਜੋ ਵੀਰੇ, ਹੱਕੋ ਟਰੈਕਟਰ।
ਆਓ ਲੋਰ ਕੱਪੜੇ ਦੇ ਦਿਓ ਯਾਰ ਸਭ ਨੂੰ। ਲੈ ਕੇ ਕਿਹਨਾਂ ਵਾਸਤੇ ਆਏ ਆ? ਇਹਨਾਂ ਵਾਸਤੇ ਤਾਂ ਆਏ ਆ ਯਾਰ।
ਲੋੜ ਆ ਉਹੀ ਲੈ ਕੇ ਜਾਓ।
ਬਈ ਜਿਹਨੂੰ ਲੋੜ ਆ ਉਹੀ ਲੈ ਕੇ ਜਾਇਓ ਸਿਰਫ, ਨਹੀਂ ਹੋਰ ਦੇ ਕੰਮ ਆਉਣਗੇ ਹੋਰ। ਰੱਬ ਨੇ ਬੜਾ ਕੁਝ ਦੇ ਦੇਣਾ ਵਾ।
ਇੱਕ ਮਿੰਟ ਬਾਈ ਵੀਰੇ।
ਬਈ ਬੇਵਾ ਹੋ ਗਈ ਗਰਮੀ ਕਰਕੇ, ਬਾਹਲਾ ਜ਼ਿਆਦਾ ਔਖਾ।
ਲੈ ਵੀਰੇ, ਅੱਛਾ।
ਕਰ ਲੋ ਕਹਿੰਦੇ ਸਪੈਕ।
ਆ ਬਾਈ।
ਚਾਹ ਵੀ ਪਹੁੰਚਾਤੀ ਵੀਰਾਂ ਨੇ।
ਤੇਜੀ ਵੀਰ। ਨਹੀਂ ਨਹੀਂ, ਧੰਨਵਾਦ ਜੀ, ਧੰਨਵਾਦ।
ਬਸ ਮਿਹਰਬਾਨੀ ਜੀ।
ਬਸ ਸ਼ੁਕਰੀਆ।
ਕੋਈ ਗੱਲ ਨਹੀਂ ਬਾਬਾ ਜੀ, ਧੰਨ।
ਬਸ ਤੁਸੀਂ, ਨਾ ਨਾ ਕੋਈ ਨਹੀਂ, ਤੁਸੀਂ ਇੰਨਾ ਇੰਨਾ ਹੌਸਲਾ ਮਿਲ ਗਿਆ, ਵਾਧੂ ਹੈ।
ਚਾਹ ਟਰਾਲੀ 'ਚ ਪਹੁੰਚਾਤੀ ਵੀਰਾਂ ਨੇ। ਗਰਮੀ ਬਹੁਤ।
ਉਹ ਨਹੀਂ, ਪੱਠਾ ਤਾਂ
ਹਾਂ।
ਰੋਕਤਾ ਨਾ ਬਾਈ ਹੁਣ ਵੀਡੀਓ ਨਾਲ।
ਵੀਡੀਓ ਬਣਾ।
ਹਾਂ।
ਪੱਠਿਆਂ ਦੀ ਗੱਲ ਐਵੇਂ ਆ ਵੀ ਪੱਠੇ ਸਮਝ ਲਓ ਜੇ ਅੱਜ ਵੀ ਤੁਹਾਡਾ ਖੇਤ ਸੁੱਕਦਾ ਨਾ, ਉਹਨੂੰ ਸੁਕਾ ਕੇ ਅੱਜ ਤੋਂ ਤੁਹਾਡੇ 20-25 ਦਿਨ ਬਾਅਦ ਪੱਠੇ ਬੀਜ ਹੋਣਗੇ, ਉਹ ਬੀਜ ਦੇ ਨਾਲ ਦੀ ਨਾਲ
ਹਲੇ ਮਹੀਨਾ ਨਹੀਂ ਹਲੇ ਕਿੱਥੇ ਸੁੱਕਣਗੇ? ਤੁਹਾਡੇ ਖੇਤ ਮਤਲਬ ਕਿੰਨੇ ਟਾਈਮ ਤੱਕ ਸੁੱਕ ਜਾਣਗੇ ਵੀਰੇ?
ਤੁਹਾਡੇ ਪੱਠੇ 20-25 ਦਿਨ ਲੱਗ ਜਾਣੇ। 3 ਮਹੀਨੇ।
20-25 ਦਿਨ ਤੱਕ ਸੁੱਕਣਗੇ ਹਨਾ।
ਪੱਠਿਆਂ ਦੀ ਲੋੜ ਪੈਣੀ ਹੈ, ਪੱਠੇ ਜਿੰਨੇ ਵੀ ਆ ਜਾਣ ਉਨੇ ਥੋੜੇ ਨੇ।
ਹਾਂ, ਹੁਣ ਹਰਾ ਚਾਰਾ ਜਮਾ ਹੀ ਖਤਮ ਆ ਵੀਰੇ।
ਯਾਰ ਜੇ ਹੋਊਗਾ ਵੀ
ਵੀ ਮੇਨ ਜਿਆਦੇ ਚਾਰ ਹਨਾ, ਚਾਰ ਦੀ ਲੋੜ ਆ।
ਚਾਰ ਦੀ ਜਾਂ ਚਾਰ ਚੂਰ ਦੀ ਪ੍ਰੋਬਲਮ।
ਚਾਰ ਚੋਕਰ, ਤੂੜੀ।
ਚੋਕਰ ਤੇ ਬਾਈ
ਤੂੜੀ ਕਿਵੇਂ ਬਚ?
ਚਾਰ ਵੀਰ ਜੇ ਇਦਾਂ ਵਰਤਾਇਆ ਜਾਏ ਨਾ, ਜਿੱਦਾਂ ਤੁਸੀਂ ਡੇ 'ਚ ਸੌਦਾ ਹਰ ਘਰ ਇਦਾਂ ਵਰਤਾਇਆ ਜਾਏ, ਪਤਾ ਕੀ ਕਰਦੇ ਆ?
ਹਾਂ ਹਾਂ
ਉਹ ਕਈ ਲਵਾ ਲੈਂਦੇ ਆ।
ਜਿਹੜੇ ਚੰਗੇ ਚੰਗੇ ਬੰਦੇ, ਕਈਆਂ ਦੇ ਘਰਾਂ 'ਚ ਘੱਟੋ ਘੱਟ 50-50 ਗੱਠੇ, ਕਈਆਂ ਦੇ ਘਰ ਦੋ ਵੀ ਨਹੀਂ।
ਪਤਾ ਕੀ ਗੱਲ ਆ ਵੀਰੇ, ਅਸੀਂ ਪਹਿਲਾਂ ਅਗਲੇ ਦੇ ਘਰੇ ਜਾਂਦੇ ਆ ਯਾਰ, ਹੁਣ ਸਾਡੇ ਨਾਲ ਬੰਦੇ ਹੋਰ ਵੀ ਦੀ।
ਕੁਛ ਕਿਉਂ ਦਿੱਤਾ ਜੀ?
ਆ ਲੈ ਫੜ।
ਖੜਿਆ ਦੇਖ ਕੇ ਦਊਂਗਾ ਤੇਰੇ ਸਾਈਜ਼ ਦੀ।
ਚਲੋ ਚਲੋ ਵੀਰੇ, ਤੋਰੋ ਵੀਰੇ, ਤੋਰੋ ਮਾੜਾ ਜਿਹਾ ਬਾਈ ਬਣ ਕੇ।
ਕੀ ਚਾਹੀਦਾ ਬਾਈ? ਸ਼ਰਟ ਸ਼ੂਟ ਨਹੀਂ, ਬੱਚਿਆਂ ਵਾਲੇ ਜੋ।
ਖੜ ਜਾ ਯਾਰ।
ਬੱਚਿਆਂ ਵਾਲੇ ਆ।
ਯਾਰ ਉਹਨਾਂ ਨੇ ਤਾਂ ਪਾ ਹੀ ਲੈਣੇ ਵੀਰੇ ਯਾਰ।
ਗੱਦਾ ਨਹੀਂ ਮਿਲਦਾ ਪੁੱਤ।
ਨਹੀਂ ਨਹੀਂ।
ਓਏ
ਯਾਰ ਥੱਲੇ ਤਾਂ ਉਤਰ ਜਾ ਤੈਨੂੰ ਮੈਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਵੀ ਬਾਈ ਬੰਨ ਤੇ ਆ ਗਏ, ਜਿੱਥੇ ਬੰਨ ਲਾ ਰਹੇ ਨੇ। ਬੰਨ ਟੁੱਟਿਆ ਹੋਇਆ ਉਰੇ ਬਾਹਲਾ ਜ਼ਿਆਦੇ। ਆ ਦੇਖੋ ਬਾਈ।
ਚਲੋ ਜੀ ਚਲੋ, ਦੇਖੋ ਹਾਲਾਤ ਵੀਰੇ। ਆਹ ਉਹ ਕੋਠੀ ਹੈ ਜਿਹੜੀ ਬੜੀ ਮਸ਼ਹੂਰ ਹੋਈ ਸੀ, ਕਰੋੜ ਵਾਲੀ, ਕਰੋੜ 2 ਕਰੋੜ ਵਾਲੀ। ਦਰਿਆ ਕਿੱਥੇ ਆ?
ਦਰਿਆ ਨਹੀਂ ਇੱਧਰ। ਦਰਿਆ ਥੋੜਾ ਹੈ।
ਭਈਆ ਲੱਗੇ ਹੋਏ ਆ ਮਾਝੇ ਵਾਲੇ ਬੰਦੇ ਸਾਰੇ। ਆਹ ਦੇਖੋ ਕਿਵੇਂ ਬੈਠੇ ਆ ਬੰਨ ਤੇ, ਬੰਨ ਦੀ ਸੇਵਾ ਚੱਲਦੀ ਆ ਉਰੇ। ਆ ਜਾਓ ਜੈਲਦਾਰ ਵੀਰੇ। ਆਹ ਦੇਖੋ ਬਾਈ, ਫਸਲਾਂ ਦਾ ਨੁਕਸਾਨ।
ਆਹ ਬਾਅਦ ਚ ਬੰਨ੍ਹਿਆ ਇੱਥੋਂ ਸਟਾਰਟ ਕੀਤਾ।
ਹੈ। ਆਹ ਬੰਨ ਬੰਨਣ ਡਏ ਆ, ਟੁੱਟਿਆ ਸੀ ਗਾਹਾਂ ਤੋਂ। ਉਹ ਦੇਖੋ, ਆਹ ਜਮਾਂ ਹੀ ਖੇਹ ਖਰਾਬ ਸਾਰਾ ਕੁਛ।
ਤੁਸੀਂ ਆਪ ਡਾਊਨ ਥੱਲੇ ਮਿੰਟੋ ਮਿੰਟੋ ਗਰਾਊਂਡ ਲੈਵਲ।
ਦੇਖੋ ਬਾਈ, ਆਹ ਬੰਨ ਟੁੱਟਿਆ ਹੋਇਆ ਉਰੋਂ, ਆਹ ਬੰਨ ਲਾ ਰਹੇ ਨੇ, ਸਫੈਦੇ ਮਾਰੇ ਪੱਟ ਪੱਟ ਏਡੇ ਏਡੇ।
ਜੋੜਨਾ ਇੱਧਰੋਂ।
ਬੰਨ ਉਰੇ ਜੋੜ ਰਹੇ ਨੇ। ਇੱਧਰ ਫਸਲਾਂ ਦੇਖੋ, ਜਮੀਂ ਖੇਹ ਖਰਾਬ ਕਰਤੀਆਂ। ਆਹ ਉਰੇ ਲਾ ਰਹੇ ਨੇ ਬੰਨ। ਉਹ ਪਰਲੇ ਪਾਸੇ ਬੰਨ ਜੋੜ। ਇੱਧਰ ਰੇਤਾ ਆਇਆ ਹੋਇਆ। ਫਸਲਾਂ ਤਾਂ ਜਮੀਂ ਖਰਾਬ ਕਰਤੀਆਂ। ਉਹ ਦੇਖ ਲਓ। ਤੇ ਬੰਨ ਲਾ ਰਹੇ ਆ ਉਹ ਪਰਲੇ ਪਾਸੇ ਨੂੰ, ਬੰਨ ਜੋੜਨਾ ਉੱਧਰਲੀ ਸਾਈਡ ਨੂੰ। ਕ੍ਰੇਨ ਨਾਲੇ ਟਰਾਲੀਆਂ ਖਾਲੀ ਕਰ ਰਹੇ ਆ। ਉਹ ਪਰਲੇ ਪਾਸੇ ਬੰਨ ਲਾਉਣਾ, ਜੋੜਨਾ ਪਰਾਂ। ਦੇਖੋ ਬਈ ਹਾਲਾਤ ਨੇ। ਆਇਆ ਤੈਨੂੰ ਝੋਨਾ ਦਿਖਾਵਾਂ ਅਰਪਣ ਓਏ। ਆਹ ਦੇਖ ਲਓ ਬਾਈ ਝੋਨੇ ਦੇ ਹਾਲਾਤ।
ਆ ਜੀਰੀ ਲੱਗੀ ਹੋਈ ਹੈ ਜੀਰੀ। ਰੇਤਾ ਦੇਖੋ ਕਿੰਨਾ ਕਿੰਨਾ ਚੜ੍ਹ ਗਿਆ ਬਾਈ।
ਇੱਧਰ ਬੰਨ ਲਾ ਰਹੇ ਆ, ਉਹ ਪਰਲੇ ਪਾਸੇ ਨਾਲ ਕਨੈਕਟ ਕਰਨਾ ਬੰਨ। ਆ ਰੇਤ ਦੇਖ ਲਓ ਕਿੰਨੀ ਕਿੰਨੀ ਆ ਗਈ ਬਈ ਫੜ ਕੇ। ਔਖਾ ਯਾਰ ਬੜਾ ਜ਼ਿਆਦਾ। ਉਰੇ ਵੀ ਪੈਂਦੇ ਆ ਬੰਦੇ, ਦੇਖ ਲਓ ਰਾਤ ਨੂੰ। ਕਿਹਨਾਂ ਨੇ? ਨਾ ਨਾ, ਉਧਰ ਨਹੀਂ ਜਾਂਦੇ ਹੈਗੇ ਬਾਹਲਾ। ਉਹ ਪਰਾਂ ਘਰ। ਆਹ ਦੇਖੋ ਬਈ, ਇੱਧਰੋਂ ਆਉਂਦਾ ਸੀ ਬੰਨ ਤੋੜ ਕੇ ਪਾਣੀ। ਹੈਂ, ਕੀ ਕਹਿਣਾ?
ਮੈਂ ਕਿਹਾ ਘਰ ਇਹ ਖੇਤ ਖੂਤ ਚ ਨਹੀਂ ਹੈਗਾ, ਤਾਂ ਸੜਕ ਦੇ ਉੱਪਰ ਘਰ ਬਣਿਆ ਹੋਇਆ ਇਹ, ਲੋਕੇਸ਼ਨ ਤੇ ਘਰ ਬਣਿਆ ਹੋਇਆ, ਊਈਂ ਨਹੀਂ ਹੈਗਾ ਵੀ ਬਣਾਤਾ ਚੱਕ ਕੇ ਖੇਤ 'ਚ। ਆ ਤੁਹਾਨੂੰ ਸੜਕ ਦਿਖਾਉਣਾ, 20 ਫੁੱਟੀ ਸੜਕ ਆਉਂਦੀ ਹੈ, ਸੜਕ ਹੀ ਖਤਮ ਕਰਤੀ ਯਾਰ।
ਬਈ ਬੜਾ ਨੁਕਸਾਨ ਹੋ ਗਿਆ ਯਾਰ।
ਜੋ ਬਲਦੇਵ ਸੰਤ ਦੀ ਟਰਾਲੀ ਦਾ
ਸਾਰਾ ਕੁਝ ਢਾਤਾ ਯਾਰ, ਜਮਾ ਹੀ ਉਜੜ ਗਿਆ ਕੰਮ।
ਆਹ ਸੜਕ ਆਈ ਹੋਈ ਆ, ਉਹ ਸੜਕ ਜਾ ਰਹੀ ਆ ਟਰਾਲੀ ਕੋਲ, ਸੜਕ ਦੇ ਉੱਪਰ ਪਈ ਹੋਈ ਆ ਕੋਠੀ ਇਹ।
ਉਹ ਸੜਕ ਜਾਂਦੀ ਤੀ ਸਾਹਮਣੇ, ਉਹ ਸੜਕ 'ਚ ਵੀ ਪਾੜ ਪਾਤਾ ਬਹੁਤ ਤਕੜਾ। ਉੱਥੇ ਉਹ ਦੇਖੋ ਸੜਕ ਉੱਥੋਂ ਚੜ੍ਹਦੀ ਤੀ, ਉੱਥੋਂ ਮਤਲਬ ਐ ਨੂੰ ਰੋਡ ਤੀ, ਉਹ ਵੀ ਢਾਤੀ।
ਠੀਕ ਹੈ ਜੀ।
ਇਹ ਪਾਣੀ ਜਦੋਂ ਮਾਤਾ ਆਇਆ ਵੀ ਬਾਹਲਾ ਇਕੱਠਾ ਹੀ ਆਇਆ ਸੀ ਇੱਕੋ ਲਖਤ।
ਅੰਦਰ ਤਾਂ ਮੈਂ ਕਹਿੰਦਾ ਰਿਸਕੀ ਕੰਮ, ਅੰਦਰ ਤਾਂ ਜਾ ਹੀ ਨਹੀਂ ਸਕਦੇ ਇਹਦੇ ਵਿੱਚ ਤਾਂ, ਹਨਾ? ਕੋਈ ਪਤਾ ਨਹੀਂ ਕਦੋਂ ਕੀ ਇੱਟ ਗਿਰ ਜਾਣੀ, ਕੀ ਹੋ ਜਾਣਾ। ਤੇ ਕੋਈ ਹੋ ਰਹੀ ਹੈ ਜੀ ਮਦਦ?
ਰਾਤ ਨੂੰ ਆਇਆ ਸੀ ਜੀ ਪਾਣੀ?
ਨਹੀਂ, ਸਵੇਰੇ 27 ਤਰੀਕ ਨੂੰ।
ਸਵੇਰੇ ਸਵੇਰੇ ਜੀ। ਤੁਸੀਂ ਇੱਥੇ ਹੀ ਸੀ?
ਉਰੇ ਹੀ ਅੰਦਰ ਛੱਤ ਤੇ।
ਉਹ ਸੜਕ ਪਹਿਲਾਂ, ਉਹ ਸੜਕ ਉਹ ਟੁੱਟਿਆ।
ਉਹ ਬੰਨ।
ਬੰਨ
ਉਹ ਧੱਕਾ ਵੱਜਿਆ, ਉਹ ਟੁੱਟਿਆ।
ਉਹ ਟੁੱਟਿਆ, ਉਹ ਟੁੱਟਾ, ਉਹ ਪਾਣੀ ਚ ਪਾਉਣਾ ਸਪੀਡ ਤੇ।
ਪਾਣੀ ਉਹ ਬਹੁਤ, ਰੇਤਾ ਤਾਂ ਦੇਖ ਲੈ ਕਿਵੇਂ ਚੜ ਗਿਆ।
ਸਾਡੀ ਇਹ ਰੇਤਾ ਪੈ ਗਈ।
ਓਹੋ।
ਇਹ ਤੁਹਾਡੀ ਜ਼ਮੀਨ ਹੈ ਜੀ, ਬੰਨ ਟੁੱਟਿਆ ਇੱਧਰ ਵੀ।
ਤਾਂ ਬਹੁਤ ਪਿੱਛੇ ਚਲੇ ਗਏ ਬਾਈ। ਫਿਰ ਹੁਣ ਤੁਹਾਡੇ ਨਾਲ ਹੋ ਰਿਹਾ ਕੋਈ ਮਦਦਗਾਰ ਕੋਈ?
ਮਦਦਗਾਰ ਪੁੱਤ ਇਹੋ ਹੀ ਵੀ ਉਹ ਸਰਕਾਰ ਤੇ ਸਾਡੇ ਕੋਲ ਕੋਈ ਨਹੀਂ।
ਉਹ ਤੋਂ ਕੀ ਆਉਣਾ?
ਸਰਕਾਰ ਤਾਂ
ਆਈਆਂ ਨੇ ਜੀ।
ਸੰਸਥਾ ਆਈਆਂ ਸੀ ਅਜੇ।
ਜਾਂ ਲੋਕਲ ਵੀਰ ਭਾਈ।
ਤੁਸੀਂ ਨਾ ਬਹੁਤਾ ਨਾ ਉਹ ਕਰੋ, ਤੁਸੀਂ ਫਿਲਹਾਲ ਇੱਕ ਅੱਧਾ ਕਮਰਾ, ਦੋ ਕਮਰੇ ਕਹਿ ਕੇ ਆਪਣਾ ਰਹਿਣ ਦਾ ਪ੍ਰਬੰਧ ਕਰੋ।
ਸਾਡੇ ਕੋਲ ਨਹੀਂ ਪੈਂਦੇ ਬਾਊ, ਅਜੇ ਸੰਸਥਾ ਹੀ ਅਜੇ।
ਚਲੋ ਜੋ ਨਹੀਂ, ਤੁਹਾਡੇ ਤੋਂ ਤਾਂ ਹੁਣ ਚਲੋ ਕੀ ਜਾਨ ਰਹੀ ਹੈ ਜੀ।
ਸਾਡੇ ਕੋਲ ਤੁਹਾਨੂੰ ਸਿੱਧੀ ਗੱਲ, ਅਸੀਂ ਤੇ ਰੋਟੀ ਨਹੀਂ ਪਕਾ ਕੇ ਖਾ ਸਕਦੇ।
ਖਾ ਹੀ ਨਹੀਂ ਸਕਦੇ, ਐਡਾ ਬੜਾ ਘਰ ਗਿਰ ਗਿਆ।
ਨਹੀਂ ਕੋਈ ਨਹੀਂ, ਆਪਣੇ ਬਹੁਤ ਵੀਰ ਭਾਈ ਨੇ ਜੀ, ਕਰਨਗੇ ਸਾਰੇ ਕਿਉਂਕਿ
ਨਾ ਨਾ ਹੋ ਜਾਣਾ। ਤੁਹਾਡੀ ਕੋਠੀ ਦਾ ਤਾਂ ਪੂਰੇ ਪੰਜਾਬ ਲੈਵਲ ਤੇ ਪੂਰਾ ਗਾਹ ਪਿਆ ਹੋਇਆ ਜੀ।
ਬਾਈ ਦੀ ਦੇਖਿਆ ਸਾਰਿਆਂ ਨੇ ਤੇ ਸਾਰੇ ਜਣੇ ਜ਼ਰੂਰ ਕਰਨਗੇ।
ਤੁਹਾਨੂੰ ਕੋਈ ਵੀ ਨਾ ਕੋਈ ਚਾਹੇ 10 ਦਿਨ ਦਾ, 20 ਦਿਨ ਦਾ, 2 ਦਿਨ ਦਾ, ਤੁਸੀਂ ਕਿਸੇ ਨੂੰ ਮਨਾ ਨਾ ਕਰੋ।
ਮਿਲ ਕੇ
ਤੁਹਾਡਾ ਮਨਕੀਰਤ ਕੌਲਖ ਵਾਲਾ ਬਾਹਲਾ ਗਾਹ ਪਿਆ ਹੋਇਆ ਜੀ, ਉਹ ਕਿਉਂ?
ਆ ਦੇਖੋ ਬਈ, ਘਰ ਜਮਾ ਹੀ ਢਾਤਾ।
ਯਾਰ ਦੁੱਖ ਤਾਂ ਹੈਗਾ ਯਾਰ।
ਹੂੰ।
ਪਤਾ ਕੀ ਚੱਕਰ ਆ, ਮੈਂ ਦੱਸਦਾ ਯਾਰ। ਉਹ ਸਾਹਮਣੇ ਸੜਕ ਆ, ਹਾਈਵੇ ਜਾ ਰਿਹਾ, ਚੌੜੀ 20 ਫੁੱਟੀ ਸੜਕ ਜਾ ਰਹੀ ਆ, ਪਿੱਛੇ 10 ਫੁੱਟੀ ਸੜਕ ਜਾ ਰਹੀ ਆ। ਜਦ ਯਾਰ ਪਾਣੀ ਨੇ ਉਹ ਨਹੀਂ ਛੱਡੀ ਐਡੀ ਬੜੀ ਉੱਚੀ ਸੜਕ, ਤਾਂ ਯਾਰ ਕੋਠੀ ਕਿਆ ਚੀਜ਼ ਆ ਯਾਰ।
ਬਈ ਯਾਰ ਦੇਖੋ, ਬਾਹਲਾ ਯਾਰ ਨੁਕਸਾਨ ਹੋ ਗਿਆ ਬਾਈ ਦਾ ਜਮਾ ਹੀ।
ਗਿਰਿਆ ਹੋਇਆ ਕੋਠੀ ਚੋਂ ਨਾ, ਆਹ ਚੁੱਲ੍ਹਾ ਚਾਲਾ ਪਿਆ ਵਾ, ਹੱਥ ਸੇਕਣ ਵਾਲਾ। ਨਾਰਮਲ ਚੀਜ਼ਾਂ ਯਾਰ ਘਰ ਦੇ ਵਿੱਚ ਪਈਆਂ ਹੁੰਦੀਆਂ, ਕਿਹੜਾ ਹੁਣ ਪਤਾ ਸੀ ਵੀ ਸਾਡੀ ਗਿਰ ਜੂਗੀ, ਅਸੀਂ ਚੱਕ ਲਈਏ।
ਉੱਜੜ ਗਿਆ ਗਿਆ ਲਾ ਯਾਰ।
ਉਹ ਦੇਖ ਦਰਵਾਜ਼ੇ ਆ, ਦੇਖ ਲੈਂਟਰ ਗਿਆ। ਆਹ ਕੋਠੀ ਵੀ ਟੇਢੀ ਹੈ, ਖਤਮ ਆ, ਪਰ ਇਹਨੂੰ ਗਿਰਨੇ ਵਾਲੀ ਓ ਆ ਇਹ ਵੀ ਸਾਰੀ ਓ।
ਨਿਉਆਂ ਵੀ ਕੱਢ
ਇਹ ਚ ਰਹਿ ਨਹੀਂ ਸਕਦੇ, ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ, ਰਹਿ ਨਹੀਂ ਸਕਦਾ ਕੋਈ ਇਹ ਚ।
ਬੜਾ ਔਖਾ ਬਾਈ ਯਾਰ।
ਸਟੀਲ ਦੀਆਂ ਆਹ ਪਈਆਂ ਨੇ, ਆਹ ਬਨੇਰੇ ਬਨੂਰੇ ਜੇ ਪਏ ਆ।
ਕੋਠੀ ਦਾ ਕੀ ਹੈ, ਕਰੋੜ ਰੁਪਇਆ ਲਾਇਆ ਸੀ, ਕੋਠੀ ਪਾਈ ਸੀ, ਆਹ ਸਾਰੀ ਟੁੱਟ ਗਈ।
ਜੰਗਲਾ।
ਚਲੋ ਹੋਰ ਨਹੀਂ, ਹੋਰ 50,000 ਦੀਆਂ ਇੱਟਾਂ ਹੀ ਆਉਂਦੀਆਂ ਜੀ।
ਸੁਣ ਤੇ ਸਹੀ ਮੇਰੀ ਗੱਲ।
ਕਈ ਵਾਰ ਪਤਾ ਨਹੀਂ ਹੁੰਦਾ ਗੱਲ।
ਇੱਕ ਮਿੰਟ, ਪੂਰੀ ਸੁਣੋ, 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 ਆਪਾਂ ਸੁਣੀਏ।
ਇਹ ਹੋਈ ਵੀ।
ਆਪਾਂ ਇੱਕ ਪੱਖ ਸੁਣਿਆ ਹੋਇਆ, ਦੂਆ ਵੀ ਸੁਣ ਲਈਏ।
ਇਹ ਨਾ ਉਹ ਨਾ ਅਸੀਂ ਨਾ 5-7 ਦਿਨ ਜਿੱਦਣ ਪਾਣੀ ਆਉਂਦਾ ਰਿਹਾ ਨਾ, ਅਸੀਂ ਪੁੱਤ ਤੁਸੀਂ ਤੇ ਬਹਿ ਕੇ ਨਾ ਉੱਥੇ ਚਲ ਜਾਂਦੇ ਰਹੇ ਆ, ਤੁਸੀਂ ਦੇ ਉੱਥੇ ਹੀ ਰਹਿੰਦੇ ਰਹੇ, ਆਪਣੇ ਘਰ ਵੱਲ ਵਹਿੰਦੇ ਰਹੇ।
ਹਾਂਜੀ ਮਾਤਾ। ਉੱਪਰਲੇ ਪਾਸੇ। ਹਾਂਜੀ
5 ਦਿਨ ਇੱਥੇ ਰਾਵੀ ਦਰਿਆ ਵਗਿਆ ਵਾ, 27, 28, 29, 30 ਤੱਕ, 31 ਤੱਕ ਪਾਣੀ ਵਗਿਆ।
ਹਾਂਜੀ
ਮੁੜ ਕੇ ਸਾਡੇ ਘਰ ਦੇ ਵਿੱਚ ਇੰਨਾ ਇੰਨਾ ਪਾਣੀ, 7-7 ਪਾਣੀ ਫੁੱਟ ਖਲੋ ਗਿਆ, ਨਹੀਂ ਨਿਕਲਿਆ ਜਾਂਦਾ।
ਹਾਂਜੀ ਹਾਂਜੀ।
ਤੇ ਅਸੀਂ ਤੁਸੀਂ ਤੇ ਹੀ ਬਹਿ ਕੇ ਉਹਨਾਂ ਬੋਰੀਆਂ ਤੇ ਬਹਿ ਕੇ ਤੇ ਉੱਥੇ ਹੀ ਬਹਿ ਕੇ ਤੇ ਚਲ ਜਾਂਦੇ ਹਾਂ ਵਾਪਸ ਰਾਤ ਨੂੰ।
ਹਾਂ ਵੀ ਟਾਈਮ ਕੱਟਦੇ ਨੇ।
ਉੱਥੇ ਮੇਰਾ ਬੇਟਾ ਸੀ ਤੇ ਉਹ ਆਇਆ ਨਾ ਜਦੋਂ ਮਨਕੀਰਤ ਔਲਖ, ਤੇ ਚਲੋ ਸਾਰੇ ਮਿਲੇ, ਮੈਂ ਵੀ ਮਿਲੀ, ਮੈਂ ਸਤਿ ਸ਼੍ਰੀ ਅਕਾਲ ਕੀਤੀ।
ਹਾਂਜੀ
ਮੈਨੂੰ ਕਹਿੰਦਾ ਮਾਤਾ ਜੀ ਤੁਹਾਡੀ ਕੋਠੀ, ਮੈਂ ਕਿਹਾ ਹਾਂਜੀ ਸਾਡੀ ਕੋਠੀ। ਕਹਿੰਦਾ ਉਹਨੇ ਮੈਨੂੰ 50,000 ਰੁਪਈਆ ਦਿੱਤਾ।
ਜੀ।
ਚਲੋ ਅਸੀਂ ਲੈ ਕੇ ਆ ਗਏ ਆ।
ਹਾਂਜੀ ਹਾਂਜੀ
ਅਗਲੇ ਦਿਨ ਨਾ ਉਹ ਸਾਡੇ ਨਗਰ ਦੇ ਵਿੱਚ ਆਇਆ, ਸਾਰਿਆਂ ਘਰਾਂ ਦੇ ਵਿੱਚ, ਸਾਰਿਆਂ ਘਰਾਂ ਦੇ ਵਿੱਚ ਆਇਆ।
ਹਾਂਜੀ
ਚਲੋ ਨੁਕਸਾਨ ਸਾਰੇ ਕੰਮ ਬੇਟੇ ਦਾ ਵੀ ਬੇਟਾ ਸਾਰੇ ਪਿੰਡ ਦਾ ਹੀ ਹੋਇਆ, ਕਿਸੇ ਦੀਆਂ ਮਤਲਬ ਫਰਸ਼ਾਂ ਬਹਿ ਗਈਆਂ, ਕਿਸੇ ਦੇ ਬਾਲੇ ਟੁੱਟ ਗਏ,
ਹਾਂਜੀ ਹਾਂਜੀ। ਕਿਸੇ ਦਾ ਘੱਟ ਕਿਸੇ ਦਾ ਵੱਧ
ਕਿਉਂਕਿ ਉਹਨਾਂ
ਕਿਸੇ
ਮਤਲਬ।
ਪਾਣੀ ਬਾਈ ਚੱਲੇ ਹੀ ਬੜੇ ਪ੍ਰੈਸ਼ਰ ਨਾਲ ਆ।
ਦੇ ਪਾਣੀ। ਚਲੋ ਉਹ ਕਿਸੇ ਨੂੰ ਨਾ, ਕਿਸੇ ਨੂੰ ਕੋਈ ਲੱਖ ਦੇਗਾ, ਕਿਸੇ ਨੂੰ ਕੁਛ ਦੇਗਾ।
ਹੂੰ ਹੂੰ।
ਮੇਰੇ ਬੇਟੇ ਨੇ ਇਹੋ ਗੱਲ ਕਹੀ ਵੀ ਵੀਰ ਜੀ ਤੁਸੀਂ ਮੇਰੇ ਘਰ ਦਾ ਹਾਲਤ ਤੇ ਜਾ ਕੇ ਵੇਖੋ।
ਹਾਂ ਵੀ ਇੱਕ ਵਾਰੀ।
ਉਹਨੇ ਇੱਕੋ ਗੱਲ ਕਹੀ ਵੀ ਵੀਰ ਜੀ ਮੇਰੇ ਘਰ ਦਾ ਹਾਲਤ ਜਾ ਕੇ ਵੇਖੋ। ਤੇ ਕਹਿੰਦਾ ਵੀ ਤੁਹਾਨੂੰ ਦੇ ਤੇ ਗਿਆ 50,000 ਰੁਪਈਆ।
ਹੂੰ।
ਮੇਰੇ ਵੀ ਬੱਚੇ ਨੇ ਇਹੋ ਗੱਲ ਕਹੀ ਵੀ ਭਰਾਵਾ ਤੂੰ ਆਪਣਾ ਸਕੈਨਰ ਸੈਂਡ ਕਰ, ਮੈਂ ਤੇਰਾ 50,000 ਰੁਪਈਆ ਪਾ ਦਿੰਦਾ।
ਹਾਂਜੀ
ਆਹ ਗੱਲ ਹੋਈ, ਇਹ ਤੋਂ ਵੱਧ ਕੋਈ ਗੱਲ ਨਹੀਂ ਹੋਈ। ਹੁਣ ਸਾਡੇ ਪਿੰਡ ਦੇ, ਚਲੋ ਸਾਡੇ ਕੋਲ 20 ਕਿੱਲੇ ਪੈਲੀ ਹੈਗੀ ਆ, ਅਸੀਂ ਝੂਠ ਕਿਉਂ ਬੋਲੀਏ ਵੀ ਹੈਗੀ, ਪਰ ਹੁਣ ਦੇ ਤਾਂ ਕਣਕ ਬੀਜਣ ਦੀ ਵੀ ਨਹੀਂ ਆਸ।
ਹਾਂਜੀ ਹਾਂਜੀ।
ਹੁਣ ਤਾਂ ਪੈਲੀ ਮਿੱਟੀ ਉਹ ਹਲੇ ਤਾਂ
ਹੁਣ ਆਹ
ਹਲੇ ਤਾਂ ਤਿਆਰ ਹੋਣ ਨੂੰ
ਹਲੇ
ਰੇਤਾ ਪਈ ਆ,
ਬਹੁਤ ਟਾਈਮ
ਟਾਈਮ ਲੱਗ
ਪਏ ਆ
ਲੱਗ ਜੂਗਾ ਜੀ।
ਕਾਹਦਾ ਵੀ ਮਿੱਟੀ ਆ,
ਉਹ ਪੈਲੀ ਵੀ ਤਾਂ ਏ ਜੇ ਉਹ ਚ ਫਸਲ ਆ,
ਹੂੰ ਹਾਂ, ਕਿਉਂਕਿ ਆਪਣੇ ਕੋਲ ਤਾਂ ਜੀ ਜ਼ਿਮੀਂਦਾਰ ਕੋਲ ਤਾਂ ਖੇਤੀ ਨੇ ਜਿੱਥੋਂ ਰੋਟੀ ਪਾਣੀ ਚੱਲਦਾ, ਹੋਰ ਤਾਂ ਕੋਈ ਸਾਧਨ ਨਹੀਂ।
ਗੰਨਾ ਮਾਰਿਆ ਗਿਆ, ਝੋਨਾ ਮਾਰਿਆ ਗਿਆ, ਘਰ ਢੱਠ ਗਿਆ। ਇੱਥੇ ਇੱਥੇ ਬੈਠੇ ਇੱਥੇ ਸਾਰੀ 20 ਦੀ 20 ਕਿੱਲੇ ਬਰਬਾਦ ਆ, 20 ਦੀ 20 ਕਿੱਲੇ ਹੋ ਗਈ ਮਾਸਾ ਨੀ
ਤੇ ਸਾਰੀ ਫਸਲ ਬਰਬਾਦ ਹੋ ਗਈ,
ਖੇਤਾਂ 'ਚ ਘਰ ਪਿਆ ਹੋਇਆ ਨਾ ਆਪਣੇ।
ਖੇਤਾਂ ਆ।
ਹੂੰ।
ਉਹ ਅੰਦਰ ਚਾਰ ਭਰੋਲੇ ਕਣਕ ਦੇ ਭਰੇ ਆ, ਇੱਕ ਸਰੋਂ ਦਾ ਭਰਿਆ ਵਾ।
ਸਾਰਾ ਕੁਝ। ਉਹ ਦੇਖੋ ਜਗਨ ਵੀਰੇ,
ਸਾਡੀ ਇੰਨੀ ਵਾਹ ਨੀ ਵੀ ਅਸੀਂ JCB ਲਿਆ ਕੇ ਉਹ ਪਲੇਟ ਹੀ ਹਟਾ ਕੇ ਤੇ ਭਰੋਲਿਆਂ ਦਾ ਹੀ ਅੰਦਰੋਂ ਹਾਲਾ ਚੱਲਾ ਵੇਖ ਲਈਏ
ਨਹੀਂ, ਦਿਲ ਹੀ ਨਹੀਂ ਕਰਦਾ ਜੀ।
ਹੈਂ।
ਦਿਲ ਬਹੁਤ
ਤੇ ਕੀ ਕਰੀਏ, ਆਹ ਗੱਲ ਹੋਈ ਆ। ਮਨ ਉਹ ਜੋ ਮਰਜ਼ੀ ਕਹੀ ਜਾਵੇ ਭਰਾਵਾ,
ਚਲੋ ਕੋਈ ਨਹੀਂ, ਪਤਾ ਕੀ ਹੈ,
ਉਹੀ ਗੱਲ ਆ ਵੀ ਇਹਨਾਂ ਨੂੰ ਦੁੱਖ ਲੱਗਿਆ
ਕੋਈ ਨੀ। ਜਦੋਂ ਵਕਤ
ਤੁਸੀਂ
ਨਾ,
ਪਿਆ, ਜਦੋਂ ਵਕਤ ਪਿਆ ਹੁੰਦਾ ਨਾ, ਉਦੋਂ ਵਕਤ ਜਦੋਂ ਪਿਆ ਹੁੰਦਾ ਉਦੋਂ, ਜਦੋਂ ਵਕਤ ਪਿਆ ਹੁੰਦਾ ਉਦੋਂ ਬੜੀਆਂ ਕੋਈ ਨੀ, ਬੜਿਆਂ ਦੀਆਂ ਸੁਣਨੀਆਂ ਪੈਂਦੀਆਂ, ਬੜੇ ਕਰਦੇ ਆ ਕੋਈ
ਵੱਡੇ ਹੋ ਜੀ। ਹਾਂਜੀ ਹਾਂ, ਮੈਂ ਸਮਝਦਾ, ਜਿਹਤੇ ਪੈਂਦਾ ਉਹਨੂੰ ਪਤਾ। ਦੇਖੋ ਹਾਂ ਸੁਣਨਿਆ ਅਗਲਾ ਬਹੁਤ ਕੁਝ ਕਹਿੰਦਾ। ਬਾਕੀ ਚਲੋ ਤੁਸੀਂ ਵੱਡੇ ਹੋ ਜੀ, ਤੁਸੀਂ ਹੌਸਲਾ ਰੱਖਿਓ, ਬੱਚੇ ਤਾਂ ਹੀ ਉਹ ਕਰਨਗੇ ਨਾ ਜੀ, ਤੁਸੀਂ ਉਹ।
ਤਾਂ ਚਲ ਕੋਈ ਗੱਲ ਨੀ।
ਹਾਂਜੀ ਕੋਈ ਨਹੀਂ ਜੀ, ਆਪਣੇ ਬਹੁਤ ਭਰਾ ਹੈਗੇ ਨੇ, ਸਾਰਾ ਕੁਝ
ਦੇਣ ਵਾਲਾ ਵੀ ਪਰਮਾਤਮਾ ਵਾ।
ਜੇ ਚਲੋ ਆਏ ਨੇ 8-9 ਲੱਖ ਰੁਪਈਆ ਸਾਡੇ ਖਾਤੇ 'ਚ ਆਇਆ ਵਾ, ਝੂਠ ਕਿਉਂ ਬੋਲੀਏ।
ਸਹੀ ਹੋ ਜਾਊਗਾ ਜੀ। ਹੂੰ ਹੂੰ
5 ਲੱਖ ਰੁਪਈਆ ਕੱਲ ਵੀਰ ਜੀ ਦੁਬਈਓਂ ਆਏ ਸੀ ਕੋਈ।
ਹੂੰ। ਉਹੀ ਕਹਿੰਦਾ ਜੀ, ਕੋਈ ਨਹੀਂ, ਸਾਰਾ ਕੁਝ ਹੌਲੀ ਹੌਲੀ ਹੋ ਜਾਊਗਾ ਜੀ, ਕੋਈ ਗੱਲ ਨਹੀਂ।
ਤੁਸੀਂ ਕਿਸੇ ਨੂੰ ਜਵਾਬ ਨਾ ਦਿਓ ਜੀ। ਹਾਂ, ਕੋਈ ਤੁਹਾਨੂੰ 10,000 ਵੀ ਦਿੰਦਾ, ਉਹਨੂੰ ਵੀ ਉਹਦਾ ਵੀ ਦਿਲੋਂ ਧੰਨਵਾਦ ਕਰੋ ਵੀ ਹਾਂ।
ਹਾਂਜੀ ਕਰਦੇ ਆ ਜੀ।
ਕੋਈ ਨਹੀਂ, ਪ੍ਰਮਾਤਮਾ ਮਿਹਰ ਕਰੂ, ਹੋ ਜੂ।
ਪਾਣੀ ਆਇਆ ਵੀ ਬਹੁਤ ਆ ਨਾ ਉਹ। ਬਈ ਇੱਥੇ ਸਾਰੇ ਬਾਬੇ ਲੱਗੇ ਵੇ ਆ, ਕਾਰ ਸੇਵਾ ਵਾਲੇ ਜਾਂ ਹੋਰ ਬਾਬੇ ਜਿੰਨੇ ਵੀ ਆ। ਪ੍ਰਸ਼ਾਸਨ ਦਾ ਵੀਰੇ ਇੱਕ ਵੀ ਅਧਿਕਾਰੀ ਨਹੀਂ ਹੈਗਾ, ਦੇਖ ਲਓ। ਸਾਰਾ ਸੰਗਤ ਆਪਣੇ ਆਪੇ ਸੇਵਾ ਕਰ ਰਹੀ ਆ, ਸਾਰੇ ਬਾਬੇ ਨੇ। ਘੋਨੇ ਵਾਲਾ ਬੰਨ ਤੇ ਦੇਖ ਲਓ ਲੈ, ਸਾਰੇ ਲੋਕ ਆਪਣੇ ਆਪੇ ਲੱਗੇ ਹੋਏ ਆ। ਕੋਈ ਉਰੇ ਉਹ ਨਹੀਂ ਸਰਕਾਰ ਦਾ ਜਾਂ ਕੁਝ ਵੀ ਸਿਸਟਮ।
ਇੱਧਰ ਗੱਡੀ ਭਰੀ ਹੋਈ ਹੈ ਆਪਣੀ ਕੱਪੜਿਆਂ ਦੀ।
ਲਓ ਬਾਈ ਜੀ, ਵਧੀਆ ਲੱਗੀ ਬਾਈ ਇਹ?
ਵੰਡ ਰਹੇ ਆ ਇੱਧਰ।
ਭੈਣਾਂ, ਬੀਬੀਆਂ, ਮਾਵਾਂ।
ਉਹ ਘਰਾਂ ਵਾਲਿਆਂ ਚ। ਯਾਰ ਇੱਕ ਤਾਂ ਜੀ ਨਹੀਂ ਕਰਦਾ ਹਨਾ ਕਿਸੇ ਦੀ ਵੀਡੀਓ ਬਣਾਉਣ ਨੂੰ ਇਹ ਵੀ, ਪਰ ਮਾੜਾ ਮੋਟਾ ਆਪਾਂ ਨੂੰ ਥੋੜਾ ਜਿਹਾ ਸਿਸਟਮ ਤੁਹਾਨੂੰ ਪਤਾ ਹੀ ਹੈ ਵੀ ਮਾੜਾ ਮੋਟਾ ਉਹ ਕਰਨਾ ਪੈ ਜਾਂਦਾ। ਕੱਪੜੇ ਕਾਫੀ ਕੱਲ ਵੰਡ ਤੇ ਕੁਛ ਅੱਜ ਵੰਡ ਰਹੇ ਆ, ਗੱਡੀ 'ਚ ਰਹਿ ਗਏ ਤੇ ਜਿਹੜੇ।
ਉਹ ਆ ਤੈਨੂੰ ਦੇਣਾ ਮੈਂ, ਆ ਤੈਂ ਪਾਉਣਾ ਫਿਰ ਆ ਸਰਦੀਆਂ 'ਚ। ਤੈਨੂੰ ਗਿਫਟ ਦਿੱਤਾ ਅੱਜ। ਅੱਛਾ। ਹਾਂ, ਇਹ ਤੈਂ
ਲੈ, ਆ ਚਾਚੇ ਨੂੰ ਆ ਦੇ ਚਮਕਣੀ।
ਹੁਣ ਨਹੀਂ ਪੈਣਾ ਇਹ, ਪਊ ਸਰਦੀਆਂ 'ਚ। ਬਿਲਕੁਲ ਨਹੀਂ। ਹੁਣ ਤਾਂ ਸਲਾਈ ਕਰ ਦੂ, ਹੁਣ ਤਾਂ ਸਲਾਈ ਕਰ ਦੂਗਾ ਇਹ।
ਲੈ ਜਾ।
ਆ ਲੈ ਤੇਰੇ।
ਮਾਲ ਬਹੁਤ ਸਹੀ।
ਆ ਫੜ, ਇਹ ਸਰਦੀਆਂ 'ਚ ਪਾ ਲਈ, ਵਧੀਆ ਵਾ।
ਲਓ। ਅਸੀਂ
ਤਾਂ ਚੱਲ ਜਾਣਾ ਵਾ ਪਿੰਡ।
ਤੁਸੀਂ ਪਿੰਡ? ਆਹ ਦੇਖੀ ਪਤਾ ਜੂਗਾ। ਇਹ ਆਪਣੇ ਆਣੀ ਨਹੀਂ।
ਮੇਰੀ ਬਣਾਈ।